ਦੀਪਕ ਜੀ, ਸ਼ੁਰੂਆਤ ਅੱਜ ਆਪਾਂ ਕਰਦੇ ਹਾਂ Nishan Sahib ਦੇ ਰੰਗ ਨੂੰ ਲੈ ਕੇ ਜਿਹੜਾ ਇੱਕ ਵਿਵਾਦ ਬਣਿਆ ਹੋਇਆ ਸੀ, ਉਹ ਹੁਣ ਸੁਲਝ ਗਿਆ ਜੀ?
ਦੇਖੋ, ਜਿਹੜੀ ਤਾਂ ਸੁਲਝਣ ਵਾਲੀ ਕਹਾਣੀ ਹੈ ਉਹ ਤਾਂ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਹਵਾਲੇ ਨਾਲ ਇਹ ਸੁਨੇਹਾ ਜਾ ਰਿਹਾ ਕਿ ਸ਼ਾਇਦ ਹੁਣ ਰੰਗ ਬਦਲਿਆ, ਜਦੋਂ ਕਿ ਇਹ ਗੁਰੂ ਮਰਿਆਦਾ ਅਨੁਸਾਰ, ਸਿੱਖ ਮਰਿਆਦਾ ਅਨੁਸਾਰ ਜਿਹੜੇ ਰੰਗ ਸੀ ਉਹਨਾਂ ਨੂੰ ਬਹਾਲ ਕਰਨ ਦੇ ਲਈ ਇਹ ਮਤਾ ਆਇਆ।
ਹੂੰ ਹੂੰ
ਸੋ ਇਸ ਲਈ ਇਸ ਨਜ਼ਰ ਸਮਝਣ ਦੀ ਲੋੜ ਹੈ ਕਿ ਗੁਰਮਤਿ ਮਰਿਆਦਾ ਅਨੁਸਾਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਮਤਲਬ ਮਰਿਆਦਾ ਅਨੁਸਾਰ ਜਿਹੜੀ ਸਿੱਖ ਰਹਿਤ ਮਰਿਆਦਾ ਬਣੀ ਆ, ਉਹਦੇ ਅਨੁਸਾਰ ਇਹ ਤੈਅ ਹੈ ਕਿ ਜਿਹੜੇ Nishan Sahib ਨੇ ਉਹ ਜਾਂ ਤਾਂ ਸੁਰਮਈ ਰੰਗ ਜਿਹੜਾ ਨੀਲਾ ਰੰਗ ਹੁੰਦਾ ਗੂੜਾ ਹੈ ਨਾ, ਸੋ ਜਾਂ ਤਾਂ ਉਹ ਰੰਗ ਹੋਣਗੇ ਜਾਂ ਬਸੰਤੀ ਮਤਲਬ ਜਿਹੜਾ ਪੀਲੇ ਰੰਗ 'ਚ ਹੁੰਦਾ ਸੋ ਉਹ ਰੰਗ ਹੋਣਗੇ।
ਹੂੰ ਹੂੰ
ਸੋ ਇਸ ਲਈ ਉਹ ਕਹਿੰਦੇ ਕਿ ਜਿਹੜਾ ਕੇਸਰੀ ਰੰਗ ਹੈ ਉਸ ਦੀ ਬਜਾਏ ਇਹ ਗੁਰੂ ਮਰਿਆਦਾ ਇਹ ਕਹਿੰਦੀ ਹੈ ਕਿ ਤੁਹਾਡੇ Nishan Sahib ਦੇ ਉੱਤੇ ਜਿਹੜੇ ਚੋਲਾ ਸਾਹਿਬ ਚੜਾਏ ਜਾਂਦੇ ਨੇ, ਐ ਮਤਲਬ ਨਿਸ਼ਾਨ ਚੜਾਏ ਜਾਂਦੇ ਨੇ, ਉਹਨਾਂ ਦਾ ਰੰਗ ਹੁਣ ਸੁਰਮਈ ਤੇ ਜਾਂ ਫਿਰ ਮਤਲਬ ਕਿ ਬਸੰਤੀ ਹੋਇਆ ਕਰੇਗਾ।
ਹੂੰ
ਸੋ ਇਸ ਲਈ ਇਸ ਨੂੰ ਲੈ ਕੇ ਹੁਣ ਚੈਨਲਾਂ ਦੇ ਉੱਤੇ, ਅਖਬਾਰਾਂ ਦੇ ਵਿੱਚ, ਟੀ ਵੀ ਦੇ ਉੱਤੇ ਇੱਕ ਨਵੇਂ ਤਰ੍ਹਾਂ ਦੀ ਬਹਿਸ ਹੈ ਜੀ ਕਿ ਉਹ ਸ਼ਾਇਦ ਇਸ ਲਈ ਹਟਾਇਆ ਜਾ ਰਿਹਾ ਕਿ ਉਹ ਭਗਵੇ ਨਾਲ ਮਿਲਦਾ ਜੀ, ਉਹ ਭਗਵਾ ਰੰਗ ਹੈ, ਜਦੋਂ ਕਿ ਕੇਸਰੀ ਦਾ ਇੱਕ ਆਪਣਾ ਰੁਤਬਾ ਹੈ ਤੇ ਭਗਵਾ ਇੱਕ ਆਪਣਾ ਰੰਗ ਹੈ।
ਹੂੰ ਹੂੰ
ਸੋ ਹਰੇ ਹਰੇਕ ਧਰਮ ਦੇ ਹਵਾਲੇ ਨਾਲ, ਹਰੇਕ ਸਥਾਨ ਦੇ ਹਵਾਲੇ ਨਾਲ ਜੇ ਕੁਝ ਰੰਗ ਨੇ ਤਾਂ ਰੰਗ ਕਦੇ ਮਤਲਬ ਇਹ ਨਹੀਂ ਕਿ ਹਾਂ ਦੂਸਰੇ ਰੰਗ ਦੀ ਕੋਈ ਥਾਂ ਲੈ ਲੇਗਾ। ਸੋ ਹਰੇਕ ਦਾ ਆਪਣਾ ਮਹੱਤਵ ਹੈ। ਪਰ ਬਕਾਇਦਾ ਤੌਰ ਤੇ ਲੰਘੇ ਦਿਨੀ ਪੰਦਰਾਂ ਤਰੀਕ ਨੂੰ, ਪੰਦਰਾਂ ਜੁਲਾਈ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ ਸੀ।
ਅੱਛਾ ਜੀ।
ਉਸ ਬੈਠਕ ਦੇ ਵਿੱਚ ਇਹ ਤੈਅ ਹੋਇਆ ਸਿੰਘ ਸਾਹਿਬਾਨਾਂ ਨੇ ਕਿ ਜਿਹੜੀ ਮਰਿਆਦਾ ਅਨੁਸਾਰ ਹੈ ਉਹ ਇਹ Nishan Sahib ਹੀ ਝੁਲਾਏ ਜਾਣ। ਉਹਨਾਂ ਨੇ ਇਹਦੇ ਲਈ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ। ਤਾਂ ਹੁਣ ਉਸ ਹਦਾਇਤ ਦੇ ਹਵਾਲੇ ਨਾਲ, ਉਸ ਹੁਕਮਨਾਮੇ ਦੇ ਹਵਾਲੇ ਨਾਲ ਸ਼੍ਰੋਮਣੀ ਕਮੇਟੀ ਨੇ ਹੁਣ ਇਹ ਲੰਘੀ ਕੱਲ੍ਹ ਦੀ ਤਰੀਕ ਦੇ ਵਿੱਚ ਇਹ ਮਤਾ ਪਾਸ ਕਰਕੇ ਉਸ ਨੂੰ ਸਾਹਮਣੇ ਲਿਆਂਦਾ ਕਿ ਹੁਣ ਤੋਂ ਗੁਰੂ ਘਰਾਂ ਦੇ ਅੰਦਰ ਇਹ ਮਰਿਆਦਾ ਦਾ ਪਾਲਣ ਕੀਤਾ ਜਾਵੇ। ਸੋ ਜੇ ਮੀਰੀ ਪੀਰੀ ਦੇ ਦੋ Nishan Sahib ਵੀ ਝੂਲ ਰਹੇ ਨੇ ਤਾਂ ਉਹ ਇਸ ਦੋ ਰੰਗਾਂ ਤੋਂ, ਜੇ ਤੁਸੀਂ ਚਾਹੇ ਸੁਰਮਈ ਰੰਗ ਦੇ ਵਿੱਚ ਮਤਲਬ ਨੀਲੇ ਰੰਗ ਦੇ ਵਿੱਚ ਚਲਾਓ, ਚਾਹੇ ਤੁਸੀਂ ਬਸੰਤੀ ਰੰਗ ਮਤਲਬ ਕਿਹੜੇ ਰੰਗ ਚਲਾਓ, ਸੋ ਇਹ ਮਰਿਆਦਾ ਨੂੰ ਬਹਾਲ ਕਰਨ ਦੀ ਪ੍ਰਕਿਰਿਆ ਹੈ।
ਹੂੰ ਹੂੰ
ਸੋ ਇਸ ਲਈ ਇਹਦੇ ਨਾਲ ਕਿਸੇ ਧਰਮ ਨੂੰ ਕੋਈ ਮਤਲਬ ਦਾਇਰੇ 'ਚ ਲੈਣ ਵਾਲੀ ਕੋਈ ਮਸਲਾ ਨਹੀਂ ਗਾ। ਹਾਂ, ਮਤਲਬ ਜਿਨ੍ਹਾਂ ਦਾ ਕੰਮ ਹੀ ਵਿਵਾਦ ਨਾਲ ਚੱਲਦਾ ਉਹਨਾਂ ਨੇ ਇਸ ਮੁੱਦੇ ਤੇ ਵਿਵਾਦ ਖੜਾ ਕਰਨਾ, ਸੋ ਇਸ ਲਈ ਵਿਵਾਦ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਹੂੰ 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 ਬਿਲਕੁਲ। ਦੀਪਕ ਜੀ, ਪੰਜਾਬ ਦੇ ਵਿੱਚ ਹੁਣ ਗੱਡੀਆਂ ਤਾਂ ਬਹੁਤ ਵੱਡੀਆਂ ਵੱਡੀਆਂ ਲੋਕਾਂ ਕੋਲ ਹੈਗੀਆਂ ਨੇ ਜੀ, ਲਗਜ਼ਰੀ ਗੱਡੀਆਂ ਹੈਗੀਆਂ ਨੇ ਉਹਨਾਂ ਕੋਲ, ਪਰ ਜਿਹੜੀਆਂ ਪੰਜਾਬ ਦੀਆਂ ਸੜਕਾਂ ਦਾ ਹਾਲ ਹੈ ਉਹ ਐਂ ਲੱਗਦਾ ਜਿਵੇਂ ਗੱਡੇ ਵਾਲਾ ਦੌਰ ਚੱਲ ਰਿਹਾ ਹੋਵੇ ਹਲੇ ਵੀ। ਇਹ ਇਹਦੇ ਬਾਰੇ ਵਿਸਥਾਰ ਦੇ ਵਿੱਚ ਦੱਸੋ ਜੀ।
ਨਹੀਂ, ਇਹ ਬਿਲਕੁਲ ਸਹੀ ਹੈ ਜੀ ਤੁਹਾਡਾ।
ਹੂੰ
ਅਸਲ 'ਚ ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ ਉਹ ਗੱਡੀਆਂ ਵਾਲੇ ਸਿਸਟਮ ਵਾਲੀਆਂ ਹੀ ਨੇ।
ਹੂੰ
ਤੁਸੀਂ ਇਹਦੇ ਦੋ ਪਹਿਲੂ ਨੇ।
ਹੂੰ
ਇੱਕ ਪਹਿਲੂ ਹੈਗਾ ਕਿ ਪੰਜਾਬ ਦੀਆਂ ਜਿਹੜੀਆਂ ਲਿੰਕ ਸੜਕਾਂ ਨੇ ਉਹਨਾਂ ਦੀ ਉਹਨਾਂ ਨੂੰ ਬਣਾਇਆ ਨਹੀਂ ਟਾਈਮ ਸਿਰ ਜਾ ਰਿਹਾ, ਉਹਨਾਂ ਦੀ ਮੁਰੰਮਤ ਨਹੀਂ ਟਾਈਮ ਸਿਰ ਹੋ ਰਹੀ, ਉਹ ਮੁੜ ਕੇ ਜਿਹੜੀਆਂ ਬਣਨੀਆਂ ਉਹਦੀਆਂ ਦੁਬਾਰਾ ਨਹੀਂ ਬਣ ਪਾ ਰਹੀਆਂ। ਉਹਦੇ ਵਿੱਚ ਇੱਕ ਪਹਿਲੂ ਇਹ ਆ ਰਿਹਾ ਕਿ ਕੇਂਦਰ ਸਾਡਾ ਪੇਂਡੂ ਵਿਕਾਸ ਫੰਡ ਰੋਕ ਕੇ ਬੈਠਾ।
ਹੂੰ
ਜਦੋਂ ਅਨਾਜ ਮੰਡੀਆਂ ਲਈ ਜਾਂਦਾ ਤਾਂ ਉਹ ਉਹਦੇ ਲਈ ਲਿੰਕ ਸੜਕਾਂ ਦਾ ਮਤਲਬ ਇਹੀ ਸੀਗਾ ਨਾ ਕਿ ਪਿੰਡ ਨੂੰ ਲਿੰਕ ਕਰਤਾ ਮੰਡੀ ਨਾਲ, ਪਿੰਡ ਨੂੰ ਲਿੰਕ ਕਰਤਾ ਬਾਜ਼ਾਰ ਨਾਲ, ਪਿੰਡ ਨੂੰ ਲਿੰਕ ਕਰਤਾ ਸ਼ਹਿਰ ਨਾਲ। ਸੋ ਇਹ ਇਸ ਲਈ ਉਹਨਾਂ ਲਿੰਕ ਦਾ ਮਤਲਬ ਕਿ ਕਨੈਕਸ਼ਨ ਜੋੜਿਆ ਤੁਹਾਡਾ, ਉਹ ਲਿੰਕ ਸੜਕਾਂ। ਸੋ ਜਿਹੜੀਆਂ ਅਨਾਜ ਜਦੋਂ ਮੰਡੀ ਜਾ ਕੇ ਵਿਕਦਾ ਸੀ ਤਾਂ ਉਹਦੇ ਵਿੱਚੋਂ ਮਤਲਬ ਮੰਡੀ ਬੋਰਡ ਨੂੰ ਹਦਾਇਤ ਸੀ ਕਿ ਵੀ ਤੁਸੀਂ ਇਹਦੇ ਵਿੱਚ ਜਿਹੜਾ ਕਮਿਸ਼ਨ ਹੈ ਉਹ ਸੈਂਟਰ ਦੇ ਹਵਾਲੇ ਨਾਲ ਤੁਹਾਨੂੰ ਪੂਲ ਚੋਂ ਆਏਗਾ ਤੇ ਤੁਸੀਂ ਉਹ ਪੇਂਡੂ ਵਿਕਾਸ ਫੰਡ ਦੇ ਨਾਂ ਤੇ ਤੁਸੀਂ ਕੱਟਣਾ ਤੇ ਉਹ ਤੋਂ ਬਾਅਦ ਤੁਸੀਂ ਉਹ ਪਿੰਡਾਂ ਦੇ ਵਿਕਾਸ ਦੇ ਉੱਤੇ ਸੜਕਾਂ ਬਣਾਉਣ ਤੇ ਲਾਉਣਾ। ਪਰ ਕੇਂਦਰ ਨੇ ਜਿਹੜਾ ਮੰਡੀ ਫੀਸ ਹੈ ਉਹ ਵੀ ਤਿੰਨ ਪਰਸੈਂਟ ਤੋਂ ਘਟਾ ਕੇ ਦੋ ਕਰਤੀ ਤੇ ਪੇਂਡੂ ਵਿਕਾਸ ਫੰਡ ਪਿਛਲੇ ਚਾਰ ਸੀਜ਼ਨਾਂ ਤੋਂ ਸਾਡਾ ਆ ਨਹੀਂ ਰਿਹਾ। ਕੇਂਦਰ ਦੱਬ ਕੇ ਬੈਠਾ, ਛਿਆਹਠ ਸੌ ਕਰੋੜ ਸਾਡਾ ਦੱਬਿਆ ਹੋਇਆ। ਸੋ ਉਹਦੇ ਕਰਕੇ ਪਿੰਡਾਂ ਦੀਆਂ ਸੜਕਾਂ ਨਹੀਂ ਬਣ ਪਾ ਰਹੀਆਂ। ਪਰ ਹੁਣ ਅਗਲੀ ਵਾਰ ਤੋਂ ਤਾਂ ਪੇਂਡੂ ਵਿਕਾਸ ਫੰਡ ਲਗਭਗ ਕੇਂਦਰ ਖਤਮ ਕਰਨ ਜਾ ਰਿਹਾ, ਉਹ ਜ਼ੀਰੋ ਕਰਨ ਜਾ ਰਿਹਾ, ਉਹ ਦੇਣ ਦੀ ਨੀਤ ਹੀ ਨਹੀਂ। ਫਿਰ ਫਿਰ ਸੜਕਾਂ ਜਮਾਂ ਹੀ ਮਿੱਟੀ ਵਾਲੀਆਂ ਆ ਜਾਣਗੀਆਂ, ਮਤਲਬ ਇਹਦਾ ਮਤਲਬ ਉਹਦਾ ਕੋਈ ਨਿਰਮਾਣ ਹੀ ਨਹੀਂ ਹੋਏਗਾ, ਕੋਈ ਮੁਰੰਮਤ ਹੀ ਨਹੀਂ ਹੋਏਗੀ। ਇੱਕ ਸੜਕਾਂ ਦੇ ਉੱਤੇ ਨਾ ਪੱਟੀ ਬਣੀ ਹੁੰਦੀ ਹੈ ਪਿੰਡਾਂ ਜਦੋਂ ਜਾਓ ਤੁਸੀਂ ਦੇਖਿਓ ਤਾਂ ਉੱਪਰ ਚਿੱਟੀ ਪੱਟੀ ਵੱਜੀ ਹੈ, ਉਹਨੂੰ ਕਹਿੰਦੇ ਆ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ। ਤੇ ਜਿਹੜੀ ਬਿਨਾਂ ਪੱਟੀ ਤੋਂ ਆ ਉਹ ਮੰਡੀ ਬੋਰਡ ਦੇ ਹਵਾਲੇ ਦਾ, ਮਤਲਬ ਉਹ ਇਹਨਾਂ ਪੇਂਡੂ ਵਿਕਾਸ ਫੰਡ ਚੋਂ ਬਣਨੀ ਹੈ। ਪਰ ਨਾ ਤਾਂ ਉਹ ਸੜਕਾਂ ਤੇ ਨਾ ਉਹ ਸੜਕਾਂ। ਪਰ ਇਹ ਇੱਕ ਪਹਿਲੂ ਹੈ ਕਿ ਇਸ ਲਈ ਮੁਰੰਮਤ ਨਹੀਂ ਹੋ ਰਹੀ ਹੈ ਨਾ। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਸੀਗਾ ਕਿ ਗੱਡੀਆਂ ਵੱਡੀਆਂ ਨੇ, ਟਿੱਪਰ ਤੱਕ ਆ ਗਏ ਨੇ, ਪਰ ਸੜਕਾਂ ਸਾਡੀਆਂ ਅਜੇ ਵੀ ਗੱਡਿਆਂ ਵਾਲੀਆਂ ਨੇ। ਬਿਲਕੁਲ ਜੀ ਗੱਡਿਆਂ ਵਾਲੀਆਂ ਨੇ। ਹੁਣ ਇਹ ਦੂਸਰਾ ਪਹਿਲੂ ਹੈ। ਉੱਨੀ ਸੌ ਸੱਤਰ ਦੇ ਵਿੱਚ ਜਦੋਂ ਪੰਜਾਬ ਦੀਆਂ ਇਹਨਾਂ ਲਿੰਕ ਸੜਕਾਂ ਦਾ ਨਿਰਮਾਣ ਹੋਇਆ ਤਾਂ ਇੱਕ ਨਿਯਮ ਬਣਦਾ ਕਿ ਸੜਕ ਇੰਨੀ ਇੰਨੀ ਮਿੱਟੀ ਪਊਗੀ, ਇੰਨੀ ਰੋੜੀ ਪਊਗੀ, ਇੰਨੀ ਲੁੱਕ ਪਊਗੀ, ਹੈ ਨਾ। ਉੱਨੀ ਸੌ ਸੱਤਰ 'ਚ ਤੈਅ ਹੋਇਆ ਕਿ ਜਿਹੜਾ ਚਾਰ ਤੋਂ ਛੇ ਇੰਚ ਮਤਲਬ ਕਿ ਮਿੱਟੀ ਪਾ ਕੇ ਉਹਦੇ ਉੱਤੇ ਰੋੜੀ ਪਾ ਕੇ ਉਹਦੇ ਉੱਪਰ ਵੀਹ ਐਮ ਐਮ ਦੀ ਲੁੱਕ ਵਾਲੀ ਉਹ ਪਰਤ ਪਾ ਕੇ ਸੜਕ ਤਿਆਰ ਹੋ ਗਈ। ਹੁਣ ਉਹ ਸੜਕ ਦੀ ਸਮਰੱਥਾ ਸੀ ਉੱਨੀ ਸੌ ਸੱਤਰ ਦੇ ਹਿਸਾਬ ਨਾਲ, ਮਤਲਬ ਕਿ ਇਹਦੇ ਉੱਪਰ ਰੇਹੜਾ ਚੱਲੂ, ਇਹਦੇ ਉੱਪਰ ਗੱਡਾ ਚੱਲੂ, ਇਹਦੇ ਉੱਪਰ ਕੋਈ ਛੋਟਾ ਮੋਟਾ ਟਰੈਕਟਰ, ਹਲਕਾ ਟਰੈਕਟਰ ਚੱਲੂ, ਹੈ ਨਾ। ਉਸ ਸਮੇਂ ਜਿਵੇਂ ਛੋਟੇ ਟਰੈਕਟਰ ਕੋਈ ਮੈਚੀ ਆ ਗਿਆ, ਕੋਈ ਕੁਛ ਆ ਗਿਆ ਨਾ। ਸੋ ਇਸ ਲਈ ਉਹ ਉਸ ਸਮੇਂ ਕਿੰਨੇ ਕੁ ਵਾਹਨ ਸੀ ਆਪਣੇ ਕੋਲ। ਪਰ ਅੱਜ ਜਦੋਂ ਅਸੀਂ ਉੱਨੀ ਸੌ ਚੌਵੀ 'ਚ ਗੱਲ ਕਰ ਰਹੇ ਹਾਂ, ਮਤਲਬ ਦੋ ਹਜ਼ਾਰ ਵੀਹ ਤੋਂ ਚੌਵੀ 'ਚ ਗੱਲ ਕਰ ਰਹੇ ਹਾਂ, ਚੁਰੰਜਾ ਸਾਲ ਬਾਅਦ ਉੱਨੀ ਸੌ ਸੱਤਰ ਤੋਂ ਵੀਹ ਸੌ ਚੌਵੀ ਤੱਕ ਆਉਂਦੇ ਚੁਰੰਜਾ ਸਾਲ 'ਚ ਸੜਕਾਂ ਬਣਾਉਣ ਦੇ ਸਾਡਾ ਨਿਯਮ ਉਹੀ ਉੱਨੀ ਸੌ ਸੱਤਰ ਵਾਲਾ ਹੀ ਆ
ਯਾ ਬਿਲਕੁਲ
ਕਿ ਚਾਰ ਤੋਂ ਛੇ ਇੰਚ ਪੱਥਰੀ ਪਾਉਣੀ ਆ, ਉਹਦੇ ਬਾਅਦ ਵੀਹ ਐਮ ਐਮ। ਹੁਣ ਉਹਦੇ ਉੱਪਰ ਚੱਲਦੇ ਨੇ ਨੌ ਟਨ ਵਾਲੇ ਟਿੱਪਰ, ਅੱਠ ਤੋਂ ਨੌ ਟਨ ਵਾਲੇ ਟਿੱਪਰ ਜਿਹੜੇ ਚੌਵੀ ਚੌਵੀ ਟਨ, ਤਿੰਨ ਗੁਣਾ ਮਾਲ, ਤੇ ਉਹ ਸੜਕ ਦੀ ਹਾਲਤ ਕੀ ਹੋਊਗੀ? ਜਿੰਨੀਆਂ ਸਾਡੀਆਂ ਗੱਡੀਆਂ ਦੀ ਗਿਣਤੀ ਵਧੀ, ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀਹ ਸੌ ਸੋਲਾਂ ਤੇ ਵੀਹ ਸੌ ਚੌਵੀ, ਮੈਂ ਹੁਣ ਦੀ ਉਹ ਗੱਲ ਕਰ ਰਿਹਾ ਸਿਰਫ, ਵੀਹ ਸੌ ਸੋਲਾਂ ਤੋਂ ਵੀਹ ਸੌ ਚੌਵੀ ਤੱਕ ਪੰਜਾਬ ਦੇ ਵਿੱਚ ਇਕਤਾਲੀ ਲੱਖ ਚੌਂਹਠ ਹਜ਼ਾਰ ਸੱਤ ਸੌ ਛਪੰਜਾ ਨਵੇਂ ਵਾਹਨ ਆ ਗਏ ਸੋਲਾਂ ਤੋਂ ਚੌਵੀ ਦੇ ਦਰਮਿਆਨ।
ਹਾਂਜੀ,
ਸੋਲਾਂ 'ਚ ਚੁਤਾਲੀ ਲੱਖ ਚੁਤਾਲੀ ਹਜ਼ਾਰ ਬੱਸਾਂ ਸੀ, ਅੱਜ ਸਤਵੰਜਾ ਹਜ਼ਾਰ ਤੋਂ ਉੱਪਰ ਬੱਸ ਹੈ।
ਹੈਂ, ਹਲਕੇ ਵਾਹਨ ਜਿਹੜੇ ਇੱਕ ਲੱਖ ਦਸ ਲੱਖ ਚੌਂਤੀ ਹਜ਼ਾਰ ਤੋਂ ਉੱਪਰ ਸੀ ਦੋ ਹਜ਼ਾਰ ਸੋਲਾਂ 'ਚ, ਅੱਜ ਸੋਲਾਂ ਲੱਖ ਤੋਂ ਉੱਪਰ ਨੇ, ਹੈ ਨਾ।
ਹੂੰ
ਥ੍ਰੀ ਵੀਲਰ ਹੈ ਇੱਕ ਲੱਖ ਤੋਂ ਉੱਪਰ ਸੀ, ਅੱਜ ਡੇਢ ਲੱਖ ਤੋਂ ਉੱਪਰ ਨੇ। ਟੂ ਵੀਲਰ ਉਸ ਸਮੇਂ ਅਠਾਹਠ ਲੱਖ ਤੋਂ ਉੱਪਰ ਸੀ, ਅੱਜ ਇੱਕ ਕਰੋੜ ਤੋਂ ਉੱਪਰ ਨੇ।
ਹੂੰ
ਤੇ ਸਾਡਾ ਵਜਨ ਵੀ ਵੱਧ ਗਿਆ, ਹੈ ਨਾ, ਟਰਾਲੀਆਂ ਵੀ ਦੋ ਦੋ ਪਾ ਕੇ ਲੈ ਕੇ ਜਾਂਦੇ ਹਾਂ ਅਸੀਂ, ਟਰਾਲੇ ਵੀ ਵੱਡੇ ਆ ਗਏ, ਹੈ ਨਾ, ਤੇ ਆਹ ਟਿੱਪਰ ਵੀ ਇੱਥੇ ਰੇਤੇ ਬਜਰੀ ਵਾਲੇ ਸਾਰੇ ਲੰਘਦੇ, ਉਹ ਨਜਾਇਜ਼ ਮਾਈਨਿੰਗ ਵੀ ਤਾਂ ਸਾਰੀ ਰਾਜਨੀਤਿਕ ਲੀਡਰਾਂ ਦੀ ਇਹਨਾਂ ਸੜਕਾਂ ਤੋਂ ਹੁੰਦੀ ਹੈ ਨਾ। ਪਰ ਅਸੀਂ ਸੜਕਾਂ ਦੇ ਉੱਤੇ ਉਹਦੀ ਉਹ ਵਜਨ ਨਹੀਂ ਵਧਾਇਆ। ਹੁਣ ਨਤੀਜਾ ਦੇਖੋ, ਇੱਕ ਨਿਯਮ ਕਹਿੰਦਾ ਹੈ ਕਿ ਪੇਂਡੂ ਸੜਕਾਂ ਨੇ ਜਿਹੜੀਆਂ ਉਹ ਛੇ ਸਾਲ ਬਾਅਦ ਹੀ ਰਿਪੇਅਰ ਹੋਣਗੀਆਂ, ਛੇ ਸਾਲ ਬਾਅਦ ਹੀ ਦੁਬਾਰਾ ਬਣਨਗੀਆਂ।
ਹੂੰ ਅੱਛਾ ਅੱਛਾ ਜੀ।
ਬਵੰਜਾ ਹਜ਼ਾਰ ਕਿਲੋਮੀਟਰ ਸੜਕਾਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਲਿੰਕ ਸੜਕਾਂ ਨੇ, ਉਹਨਾਂ ਚੋਂ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਕਿਲੋਮੀਟਰ ਉਹ ਹੈ ਜਿਹੜਾ ਛੇ ਸਾਲ ਦੀ ਹੱਦ ਮੁਕਾ ਚੁੱਕਿਆ,
ਹੂੰ ਹੂੰ
ਉਹਦੀ ਵੀ ਰਿਪੇਅਰ ਨਹੀਂ ਹੋ ਰਹੀ। ਤੇ ਜਿਹੜੀਆਂ ਦੂਜੀਆਂ ਨੇ ਉਹ ਤਾਂ ਉਹ ਵੀ ਖਸਤਾ ਹਾਲਤ 'ਚ ਨੇ ਜਿਹਦੀ ਅਜੇ ਸਮਾਂ ਨਹੀਂ ਹੋਇਆ।
ਹੂੰ
ਕਾਰਨ ਜਦੋਂ ਗੱਡੇ ਵਾਲੀ ਸੜਕ ਤੇ ਟਿੱਪਰ ਚੱਲੂਗਾ ਤਾਂ ਉਹ ਦਸ ਤੋਂ ਬਾਰਾਂ ਮਹੀਨਿਆਂ 'ਚ ਸੜਕ ਟੁੱਟ ਜਾਂਦੀ ਹੈ, ਤੇ ਜਿਨ੍ਹਾਂ ਪਰ ਇਹ ਚੀਜ਼ਾਂ ਨਹੀਂ ਵੀ ਚੱਲ ਰਹੀਆਂ ਉਹ ਵੀ ਦੋ ਤੋਂ ਢਾਈ ਸਾਲ 'ਚ ਟੁੱਟ ਜਾਂਦੀਆਂ।
ਹੂੰ
ਪਰ ਬਣਨ ਦੀ ਵਾਰੀ ਆਉਣੀ ਹੈ ਛੇ ਸਾਲ ਬਾਅਦ। ਤੇ ਪਰ ਹੁਣ ਅਸੀਂ ਸਰਕਾਰ ਕਹਿੰਦੀ ਹੈ ਸਾਡੇ ਕੋਲ ਪੇਂਡੂ ਵਿਕਾਸ ਫੰਡ ਵੀ ਨਹੀਂ ਆ ਰਿਹਾ ਜੀ, ਅਸੀਂ ਬਣਾਈਏ ਕਿੱਥੋਂ?
ਹੂੰ
ਸੋ ਇਹ ਦੋਏ ਪਹਿਲੂ ਪੰਜਾਬ ਦੇ ਲਈ ਨੁਕਸਾਨਦੇਹ ਨੇ।
ਹੂੰ
ਸਰਕਾਰ ਨਿਯਮਾਵਲੀ ਵੀ ਬਦਲੇ ਕਿ ਸੜਕਾਂ ਬਣਾਉਣ ਦੀ ਅੱਜ ਦੀ ਕਿੰਨੀਆਂ ਗੱਡੀਆਂ ਲੰਘਦੀਆਂ, ਜਿਵੇਂ ਟੋਲ ਵਾਲੇ ਹਿਸਾਬ ਲਾਉਂਦੇ ਆ ਨਾ, ਤੇ ਉਹ ਹਿਸਾਬ ਲਾ ਕੇ ਰੱਖਦੇ ਕਿ ਇੰਨੀਆਂ ਗੱਡੀਆਂ ਲੰਘਣਗੀਆਂ ਇਸ ਲਈ ਇੰਨਾ ਟੋਲ ਲਾ ਲਓ, ਜਦੋਂ ਕਿ ਪੰਜ ਸਾਲ ਬਾਅਦ ਗੱਡੀਆਂ ਦੁੱਗਣੀਆਂ ਨੇ, ਕਮਾਈ ਦੁੱਗਣੀ ਹੋ ਜਾਂਦੀ ਹੈ, ਫਿਰ ਉਹ ਮੌਜੂਦਾ ਦੌਰ 'ਚ ਆਪਣਾ ਖਰਚਾ ਲਾਉਂਦੇ ਆ।
ਹਾਂਜੀ। ਹੂੰ
ਪਰ ਇੱਥੇ ਸਥਿਤੀ ਤੇ ਜਾ ਹੀ ਨਹੀਂ ਰਹੀ ਉੱਨੀ ਸੌ ਸੱਤਰ ਵਾਲਾ ਨਿਯਮ। ਸੋ ਇਸ ਲਈ ਨਿਯਮ ਵੀ ਦਰੁਸਤ ਕਰਨ ਦੀ ਲੋੜ ਆ ਔਰ ਸਾਰੇ ਪੰਜਾਬ ਨੂੰ ਇਕੱਠਿਆਂ ਹੋ ਕੇ ਕੇਂਦਰ ਦੇ ਗਲ ਗੁੱਠਾ ਦੇਣ ਦੀ ਲੋੜ ਆ ਕਿ ਤੁਸੀਂ ਸਾਤੋਂ ਟੈਕਸ ਤਾਂ ਵਸੂਲਦੇ ਹੋ, ਸਾਡੇ ਹਿੱਸੇ ਦਾ ਪੇਂਡੂ ਵਿਕਾਸ ਫੰਡ ਕਿੱਥੇ ਗਿਆ, ਸਾਡੀਆਂ ਸੜਕਾਂ ਦੇ ਪੈਸੇ ਕਿਉਂ ਦੱਬ ਰਹੇ ਹੋ, ਇਹਦੇ ਉੱਤੇ ਵੀ ਗੌਰ ਕਰਨ ਦੀ ਲੋੜ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਦੀਪਕ ਜੀ, ਅੱਜ Amritpal Singh ਤੋਂ NSA ਹਟਾਉਣ ਦੀ ਜਿਹੜੀ ਸੁਣਵਾਈ ਸੀਗੀ, ਜਿਹੜਾ ਕਿ ਇਸ ਮਾਮਲੇ ਦੀ ਸੁਣਵਾਈ ਹੋਣੀ ਸੀ ਜੀ, ਉਹਦੇ ਵਿੱਚ ਕੀ ਨਤੀਜਾ ਨਿਕਲਿਆ, ਕੀ ਫੈਸਲਾ ਫੈਸਲਾ ਹੋਇਆ ਕਿ ਨਹੀਂ ਹੋਇਆ?
ਦੇਖੋ, ਅੱਜ ਸੁਣਵਾਈਆਂ ਦਾ ਢੇਰ ਸੀ ਜੀ।
ਅੱਛਾ ਜੀ।
ਇੱਕ ਪਾਸੇ ਕੇਜਰੀਵਾਲ ਜੀ ਦੀ ਜ਼ਮਾਨਤ ਤੇ ਸੁਣਵਾਈ, ਇੱਕ ਪਾਸੇ ਮਨੀਸ਼ ਸਿਸੋਦੀਆ ਦੀ ਜ਼ਮਾਨਤ ਤੇ ਸੁਣਵਾਈ, ਦੂਸਰੇ ਪਾਸੇ Amritpal Singh ਹੋਰਾਂ ਦੇ NSA ਹਟਾਉਣ ਨੂੰ ਲੈ ਕੇ ਮਾਮਲੇ ਤੇ ਸੁਣਵਾਈ।
ਹੂੰ
ਉਧਰ Amritpal Singh ਦੇ ਭਰਾ ਦੀ ਰਿਹਾਈ ਦੀ ਬਾਟ ਦੇਖੀ ਜਾ ਰਹੀ ਸੀ, ਜ਼ਮਾਨਤ ਤੋਂ ਜ਼ਮਾਨਤ ਮਿਲੀ ਹੋਈ ਹੈ ਪਿਛਲੇ ਦਿਨਾਂ ਦੀ ਕਿ ਅੱਜ ਬਿਹਾਰ ਰਿਹਾਈ ਹੋ ਜੂਗੀ। ਸੋ ਇਹ ਸਾਰੀ ਪ੍ਰਕਿਰਿਆ 'ਚ ਮਤਲਬ ਕੇਜਰੀਵਾਲ ਉਹਨਾਂ ਦੇ ਫੈਸਲੇ ਤੋਂ ਪਹਿਲਾਂ ਰਾਖਵਾਂ ਰੱਖਣ ਦੀ ਗੱਲ ਆ ਗਈ, ਫਿਰ ਮਨੀਸ਼ ਸਿਸੋਦੀਆ ਵਾਲਾ ਅਗਲੀ ਤਰੀਕਾਂ ਤੇ ਚਲਾ ਗਿਆ ਕਿ ਜੀ ਇਹਨਾਂ ਇਹਦੀ ਸੁਣਵਾਈ ਹੁਣ ਪੰਜ ਅਗਸਤ ਤੱਕ ਲੈ ਜਾਓ।
ਹੂੰ
ਇਸੇ ਤਰ੍ਹਾਂ ਉਧਰ Amritpal Singh ਦੇ ਭਰਾ ਨੂੰ ਅੱਜ ਰਿਹਾਈ ਮਿਲ ਗਈ, ਮਤਲਬ ਜ਼ਮਾਨਤ ਮਿਲ ਗਈ ਹੈ, ਜ਼ਮਾਨਤ ਤੇ ਬਾਹਰ ਆ ਗਏ।
ਹੂੰ
ਜ਼ਮਾਨਤ ਤਾਂ ਪਿਛਲੇ ਦਿਨ ਹੀ ਮਿਲ ਗਈ ਸੀ, ਅੱਜ ਬਾਹਰ ਆ ਗਏ ਨਾ। ਸੋ ਇਹ ਸਾਰੀ ਪ੍ਰਕਿਰਿਆ 'ਚ ਸਾਰਿਆਂ ਦੀ ਨਜ਼ਰ ਅੱਜ Amritpal Singh ਦੇ ਉਸ ਮਸਲੇ ਤੇ ਵੀ ਸੀ।
ਹੂੰ
ਵੈਸੇ ਇਹ ਤਿੰਨ ਪਹਿਲੂ Amritpal Singh ਨਾਲ ਪਿਛਲੇ ਦਿਨਾਂ 'ਚ ਜੁੜੇ।
ਉਧਰ ਅੰਮ੍ਰਿਤਪਾਲ ਸਿੰਘ ਹੋਰੀ ਬਤੌਰ ਮੈਂਬਰ ਪਾਰਲੀਮੈਂਟ ਸਹੁੰ ਚੁੱਕਦੇ ਨੇ, ਉਧਰ ਉਹਨਾਂ ਦੇ ਭਰਾ ਵਾਲਾ ਮਾਮਲਾ ਸਾਹਮਣੇ ਆ ਜਾਂਦਾ ਕਿ ਆਈਸ ਨੇ ਫੜ ਲਿਆ ਜੀ, ਹੈ ਨਾ, ਉਹ ਨਸ਼ਾ ਲੈ ਰਿਹਾ ਸੀ ਜੀ, ਫਿਲੌਰ ਪੁਲਿਸ ਕਹਿੰਦੀ ਜੀ ਐ ਅਸੀਂ ਗ੍ਰਿਫਤਾਰ ਕਰ ਲਿਆ ਜੀ, ਬਰਾਮਦ ਹੋ ਗਿਆ। ਪਰਿਵਾਰ ਕਹਿੰਦਾ ਕਿ ਵੀ ਸਾਡਾ ਮੁੰਡਾ ਅੰਮ੍ਰਿਤਪਾਲ ਸਿੰਘ ਜਿਹੜਾ ਮੈਂਬਰ ਪਾਰਲੀਮੈਂਟ ਆ ਉਹ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ, ਇਸ ਲਈ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਲਈ ਸਾਡਾ ਮੁੰਡਾ ਫਸਾਇਆ ਛੋਟਾ, ਉਹਦਾ ਬੜਾ ਭਰਾ।
ਹੂੰ ਹੂੰ
ਉਧਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਕੀਲ ਕਹਿੰਦੇ ਕਿ ਨਹੀਂ, ਇਹ ਸਾਰੀ ਕਾਰਵਾਈ ਇਸ ਲਈ ਹੈ ਕਿ ਅੰਮ੍ਰਿਤਪਾਲ ਸਿੰਘ ਹੋਰੀ ਖੇਤਰੀ ਪਾਰਟੀ ਲੈ ਕੇ ਆ ਰਹੇ ਨੇ, ਇਸ ਲਈ ਪੰਜਾਬ ਸਰਕਾਰ ਤੇ ਪੁਲਿਸ ਉਹਨਾਂ ਨੂੰ ਤੰਗ ਕਰ ਰਹੀ ਹੈ, ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰ ਰਹੀ ਹੈ। ਹੈਂ ਇੱਧਰ ਪੁਲਿਸ ਕਹਿੰਦੀ ਸਾਡੇ ਕੋਲ ਮੈਡੀਕਲ ਰਿਪੋਰਟ 'ਚ ਆ ਗਿਆ ਜੀ ਉਹਨੇ ਨਸ਼ਾ ਕੀਤਾ, ਉਧਰ ਜੀ ਪੁਲਿਸ ਕਹਿੰਦੀ ਸਾਡੇ ਕੋਲ ਦਸ ਹਜ਼ਾਰ ਰੁਪਈਆ ਅਸੀਂ ਜਿਹੜਾ ਪੇਟੀਐਮ ਰਾਹੀਂ ਅਦਾ ਕੀਤਾ ਉਹਦੀ ਜਾਣਕਾਰੀ ਮਿਲ ਗਈ। ਇਹ ਸਭ ਦੇ ਦਰਮਿਆਨ ਪਹਿਲਾਂ ਰਿਮਾਂਡ ਨਹੀਂ ਮਿਲਿਆ, ਫਿਰ ਰਿਮਾਂਡ ਮਿਲ ਗਿਆ, ਫਿਰ ਹੁਣ ਜ਼ਮਾਨਤ ਮਿਲ ਗਈ।
ਹੂੰ
ਪਰ ਅੱਜ ਨੂੰ ਸਾਰਿਆਂ ਨੂੰ ਲੱਗ ਰਿਹਾ ਸੀ ਕਿ ਇਸ NSA ਵਾਲੇ ਮਸਲੇ ਤੇ ਕੀ ਹੋਏਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸੰਸਦੀ ਨੂੰ ਵੀ ਇੱਕ ਚੁਣੌਤੀ ਦਿੱਤੀ ਹੋਈ ਹੈ।
ਹੂੰ
ਉਹ ਵੀ ਇੱਕ ਪੈਰਲਲ ਮਾਮਲਾ ਚੱਲ ਰਿਹਾ ਕਿ ਸੰਸਦੀ ਖਾਰਜ ਕੀਤੀ ਜਾਵੇ ਜੀ। ਕਹਿੰਦੇ ਇੱਕ ਆਜ਼ਾਦ ਉਮੀਦਵਾਰ ਹੈ ਜਿਹੜਾ ਮਤਲਬ ਤਿੰਨਾਂ 'ਚ ਨਹੀਂ ਤੇਰਾਂ 'ਚ ਨਹੀਂ, ਜੇ ਸੰਸਦੀ ਰੱਦ ਵੀ ਹੋ ਜਾਵੇ ਤਾਂ ਵੀ ਨਹੀਂ ਉਹ ਜਿੱਤਦਾ। ਮਤਲਬ ਜਿਹੜੇ ਦੂਜੇ ਤੀਜੇ ਨੰਬਰ ਤੇ ਆਏ ਉਹ ਪਟੀਸ਼ਨ ਪਾਉਂਦੇ ਫਿਰ ਤਾਂ ਗੱਲ ਹੋਰ ਸਮਝ ਆਉਂਦੀ, ਪਰ ਇੱਕ ਆਜ਼ਾਦ ਉਮੀਦਵਾਰ ਜਿਹੜਾ ਮਤਲਬ ਬਹੁਤ ਪਿਛਾਂਹ ਰਹਿ ਗਿਆ ਸੀ, ਉਹਨੇ ਪਟੀਸ਼ਨ ਪਾਈ ਆ ਕਿ ਅੰਮ੍ਰਿਤਪਾਲ ਸਿੰਘ ਦੀ ਸੰਸਦੀ ਰੱਦ ਕੀਤੀ ਜਾਵੇ ਕਿਉਂਕਿ ਇਹਨਾਂ ਨੇ ਗੁਰੂ ਘਰਾਂ 'ਚੋਂ ਪ੍ਰਚਾਰ ਕੀਤਾ, ਇਹਨਾਂ ਨੇ ਫੰਡਾਂ ਦੀ ਦੁਰਵਰਤੋਂ ਕੀਤੀ, ਹਿਸਾਬ ਸਹੀ ਨਹੀਂ ਦਿੱਤਾ। ਸੋ ਇਹ ਸਾਰੇ ਸਵਾਲਾਂ ਨੇ ਪਟੀਸ਼ਨ ਪਾਈ ਹੈ। ਉਧਰ ਉਹ ਸੁਣਵਾਈ ਚੱਲ ਰਹੀ ਹੈ, ਇੱਧਰ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਜਿਹੜਾ NSA ਵਧਾਇਆ ਗਿਆ ਸੀ ਉਹਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਤੇ ਇਹਨਾਂ ਦੀ ਵਕੀਲਾਂ ਦੀ ਧਿਰ ਪੰਜਾਬ Haryana ਹਾਈ ਕੋਰਟ ਪਹੁੰਚੀ ਕਿ ਵੀ ਆਹ NSA ਵਧਾਉਣ ਦਾ ਕੀ ਮਤਲਬ, ਪਹਿਲਾਂ ਹੀ ਗਲਤ ਲਾਇਆ ਤੁਸੀਂ ਤਾਂ।
ਹੂੰ
ਉਹ ਕਹਿੰਦੇ ਤੁਹਾਡੇ ਕੋਲ ਕੋਈ ਆਧਾਰ ਨਹੀਂ ਗਾ, ਕੋਈ ਪਹਿਲੂ ਨਹੀਂ ਗਾ, ਸਾਡੇ ਤੇ NSA ਲਾਇਆ ਕਿਉਂ, ਤੇ ਤੁਸੀਂ ਉਹਨੂੰ ਵਧਾਈ ਜਾਂਦੇ ਹੋ ਜਦੋਂ ਕਿ NSA ਹਟਣਾ ਚਾਹੀਦਾ।
ਹੂੰ
ਕਿਉਂਕਿ ਹੁਣ ਸੰਸਦ 'ਚ ਵੀ ਮਾਮਲਾ ਗੂੰਜਣ ਲੱਗ ਗਿਆ ਨਾ, ਚੰਨੀ ਨੇ ਇਸ ਮਾਮਲੇ ਤੇ ਵੀ ਲਿਆਂਦਾ ਕਿ ਵੀ ਅੰਮ੍ਰਿਤਪਾਲ ਸਿੰਘ ਬਤੌਰ ਸੰਸਦ ਮੈਂਬਰ ਉਹਨੂੰ ਬੋਲਣ ਦੀ ਕਿਉਂ ਨਹੀਂ ਤੁਸੀਂ ਇਜਾਜ਼ਤ ਦਿੰਦੇ ਸੰਸਦ ਦੇ ਅੰਦਰ।
ਬਿਲਕੁਲ। ਹੂੰ ਹੂੰ
ਉਸ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਆਪਣਾ ਨੁਮਾਇੰਦਾ ਚੁਣਿਆ, ਉਹਨਾਂ ਦੇ ਮਸਲੇ ਰੱਖਣ ਲਈ ਕਿਉਂ ਨਹੀਂ ਉਹਨਾਂ ਦੇ ਨੁਮਾਇੰਦੇ ਨੂੰ ਥਾਂ ਦਿੰਦੇ।
ਹੂੰ
ਇਸ ਪਹਿਲੂ ਤੇ ਜਦੋਂ ਚਰਚਾ ਤੁਰੀ ਤਾਂ ਲੱਗਦਾ ਸੀ ਕਿ ਅੱਜ ਇਸ ਮਸਲੇ ਤੇ ਗੰਭੀਰ ਬਹਿਸ ਹੋ ਸਕਦੀ ਹੈ।
ਹੂੰ
ਹੁਣ ਹਾਈ ਕੋਰਟ 'ਚ ਜਦੋਂ ਇਹ ਮਾਮਲਾ ਆਇਆ ਤੇ ਮਾਣਯੋਗ ਅਦਾਲਤ 'ਤੇ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਸਾਹਮਣੇ ਦੀ ਧਿਰ ਦੇ ਵਕੀਲਾਂ ਨੇ ਕਿਹਾ ਕਿ ਜਨਾਬ ਪਟੀਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੀ ਉਮਰ ਦਾ ਹਵਾਲਾ ਸਹੀ ਨਹੀਂ ਆ, ਤੇ ਨਾਲ ਹੀ ਉਹ ਕਹਿੰਦੇ ਜੀ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਅਤੇ ਪਤੇ ਨੇ, ਮਤਲਬ ਪਤਾ ਦੱਸਿਆ ਗਿਆ ਉਹਦੇ ਵਿੱਚ ਸਹੀ ਜਾਣਕਾਰੀ ਨਹੀਂ ਹੈ।
ਅੱਛਾ।
ਇਹ ਦੋ ਆਧਾਰ ਤੇ ਉਹਨਾਂ ਨੇ ਸਵਾਲ ਖੜਾ ਕੀਤਾ ਤੇ ਮਾਣਯੋਗ ਅਦਾਲਤ ਨੇ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੂੰ ਪੁੱਛਿਆ, ਉਹ ਕਹਿੰਦੇ ਠੀਕ ਹੈ ਜੀ, ਜੇ ਕੋਈ ਤਰੁੱਟੀ ਅਸੀਂ ਦੂਰ ਕਰ ਦਾਂਗੇ, ਜੇ ਕੋਈ ਖਾਮੀ ਅਸੀਂ ਪੂਰੀ ਕਰ ਦਾਂਗੇ, ਸੋ ਇਸ ਲਈ ਸਾਨੂੰ ਸਮਾਂ ਦਿੱਤਾ ਜਾਵੇ।
ਅੱਛਾ। ਹੂੰ
ਸੋ ਇਸ ਲਈ NSA ਹਟਾਉਣ ਜਾਂ ਵਧਾਏ ਗਏ NSA ਨੂੰ ਰੱਦ ਕਰਨ ਵਾਲੀ ਜਿਹੜੀ ਪਟੀਸ਼ਨ ਦੀ ਅੱਜ ਸੁਣਵਾਈ ਹੋਣੀ ਸੀ ਉਹ ਇਕੱਤੀ ਜੁਲਾਈ ਤੱਕ ਅੱਗੇ ਪੈ ਗਈ ਹੈ।
ਠੀਕ ਹੈ, ਠੀਕ ਹੈ ਜੀ।
ਹੁਣ ਇਕੱਤੀ ਜੁਲਾਈ ਤੋਂ ਬਾਅਦ ਇਸ ਮਸਲੇ ਤੇ ਬਹਿਸ ਸ਼ੁਰੂ ਹੋਏਗੀ ਜੀ ਦੁਬਾਰਾ।
ਹੂੰ ਹੂੰ ਦੀਪਕ ਜੀ, Ravneet Bittu ਨੂੰ ਭਾਜਪਾ ਹਰਿਆਣੇ ਦੇ ਵਿੱਚ ਸਿੱਖ ਚਿਹਰਾ ਬਣਾਉਣ ਦੀ ਤਿਆਰੀ ਕਰ ਰਹੀ ਹੈ, ਕਿਸ ਕਿਸਮ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
Ravneet Bittu ਪੰਜਾਬ 'ਚ ਨਹੀਂ ਭਾਜਪਾ ਦਾ ਸਿੱਖ ਚਿਹਰਾ ਬਣ ਸਕਦਾ, ਹਰਿਆਣੇ ਲਈ ਸੋਚੀ ਜਾਂਦੇ ਆ।
ਹੂੰ ਹੂੰ
ਸਥਿਤੀ ਦੇਖੋ ਤੁਸੀਂ ਕਹੀ ਜਾਂਦੇ। ਦੇਖੋ, Ravneet Bittu congress ਦੇ ਪਾਲੇ 'ਚੋਂ ਬੇਸ਼ੱਕ ਪੰਜਾਬ ਤੋਂ ਜਿੱਤਦਾ ਰਿਹਾ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਆਪਣੇ ਮੈਂਬਰ ਪਾਰਲੀਮੈਂਟ ਵਜੋਂ ਸਫ਼ਰ ਸ਼ੁਰੂ ਕਰਦਾ ਜਿੱਤਦਾ, ਚਾਹੇ ਉਹ ਲੁਧਿਆਣੇ ਤੋਂ ਜਿੱਤਦਾ, ਪਰ ਇਹ ਵੀ ਸੱਚਾਈ ਹੈ ਕਿ ਸਿੱਖ ਭਾਈਚਾਰਾ ਉਹਦੇ ਪ੍ਰਤੀ ਕਦੇ ਵੀ ਉਲਾਰ ਨਹੀਂ ਹੋ ਸਕਦਾ, ਜਾਂ ਮਤਲਬ ਪੰਜਾਬ ਦੀਆਂ ਸਿਰਦ ਧਿਰਾਂ ਕਦੇ ਵੀ ਬਿੱਟੂ ਪ੍ਰਤੀ ਜਾਂ ਮਤਲਬ congress ਪ੍ਰਤੀ ਉਵੇਂ ਉਲਾਰ ਨਹੀਂ ਹੋ ਸਕਦੀਆਂ, ਹੈ ਨਾ।
ਹੂੰ ਹੂੰ ਹੂੰ
ਪਰ Ravneet Bittu ਨੂੰ ਕਿਤੇ ਨਾ ਕਿਤੇ ਇਹ ਲੱਗਾ ਕਿ ਹਾਂ, ਮੈਂ ਵਿਰੋਧੀ ਧਿਰ 'ਚ ਬੈਠ ਰਿਹਾ, ਮੈਂ ਸੱਤਾ ਵਾਲੇ ਪਾਲੇ 'ਚ ਜਾਵਾਂ, ਤੇ ਇਸ ਲਈ ਭਾਜਪਾ ਨੇ ਦਾਣਾ ਪਾਇਆ ਤੇ ਉਹ ਉਹਨਾਂ ਦਾ ਚੋਗਾ ਚੁਗਿਆ। ਤੇ ਠੀਕ ਹੈ, ਅਮਿਤ ਸ਼ਾਹ ਹੋਰੀ ਲੁਧਿਆਣੇ 'ਚ ਚੋਣ ਪ੍ਰਚਾਰ ਦੇ ਦੌਰਾਨ ਵਾਅਦਾ ਕਰਕੇ ਕਿ ਚਾਹੇ ਜੋ ਮਰਜ਼ੀ ਹੋ ਜਾਵੇ ਬਿੱਟੂ ਨੂੰ ਕੈਬਨਿਟ 'ਚ ਲੈ ਕੇ ਜਾਵਾਂਗੇ, ਬਿੱਟੂ ਹਾਰ ਗਿਆ। ਸੋ ਵੀਹ ਹਜ਼ਾਰ ਵੋਟਾਂ ਨਾਲ ਹਾਰਨ ਤੋਂ ਬਾਅਦ ਵੀ ਅਮਿਤ ਸ਼ਾਹ ਉਹਨਾਂ ਨੇ ਉਹਨੂੰ ਕੈਬਨਿਟ 'ਚ ਮੰਤਰੀ ਬਣਾਤਾ। ਹੁਣ ਇਹ ਇਸ ਲਈ ਨਹੀਂ ਬਣਾਇਆ ਕਿ ਵਾਅਦਾ ਕੀਤਾ ਸੀ, ਉਹ ਇਸ ਲਈ ਬਣਾਇਆ ਕਿ ਉਹਨਾਂ ਨੂੰ ਲੱਗਿਆ ਕਿ ਇਹ ਹੁਣ ਸਾਡੇ ਕੋਲ ਇੱਕ ਪੰਜਾਬ ਦੇ ਵਿੱਚ ਬੋਲਣ ਵਾਲਾ ਬੰਦਾ ਮਿਲ ਗਿਆ ਸਾਨੂੰ, ਜਿਸ ਸਿਰ ਤੇ ਦਸਤਾਰ ਵੀ ਹੈ, ਜਿਹੜਾ ਜੱਟਾਂ ਦੇ ਘਰਾਂ ਚੋਂ ਵੀ ਹੈ, ਹੈਂ, ਤੇ ਇਸ ਲਈ ਪੰਜਾਬੀ ਵੀ ਹੈ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸਾਨੂੰ ਬੋਲਣ ਵਾਲਾ ਬੰਦਾ ਮਿਲ ਗਿਆ।
ਹੂੰ
ਮਤਲਬ ਲੱਗਦਾ ਕਿ ਦਿੱਲੀ ਅਸੀਂ ਇੱਕ ਮਨਿੰਦਰ ਸਰਸਾ ਰੱਖਿਆ ਤੇ ਪੰਜਾਬ ਦੇ ਚ Ravneet Bittu ਹੋ ਗਿਆ। ਫਿਰ ਵਿਚਾਲੇ Haryana ਪੈਂਦਾ, ਤੇ ਇਸ ਦੌਰਾਨ ਲੋਕ ਸਭਾ ਚੋਣਾਂ ਦੇ ਵਿੱਚ ਹਰਿਆਣੇ ਦੇ ਵਿੱਚ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ, ਉਹਦੇ ਵਿੱਚੋਂ ਉਹਦੇ ਵਿੱਚੋਂ ਕਿਸਾਨੀ ਭਾਈਚਾਰਾ, ਉਹ BJP ਨਾਲ ਨਹੀਂ ਗਿਆ।
ਹੂੰ
ਸੋ BJP ਨੂੰ ਇਹ ਲੱਗਿਆ ਕਿ ਆਮ ਚੋਣਾਂ 'ਚ, ਲੋਕ ਸਭਾ ਚੋਣਾਂ 'ਚ ਸਾਡੇ ਨਾਲ ਹਰਿਆਣੇ ਦਾ ਜਾਟ ਤਾਂ ਆਇਆ ਹੀ ਨਹੀਂ, ਪਰ ਜਿਹੜਾ ਜੱਟ ਭਾਈਚਾਰਾ ਵੀ ਹੈ ਜਾਂ ਪੰਜਾਬੀ ਭਾਈਚਾਰਾ ਵੀ ਹੈ ਜਾਂ ਕਿਸਾਨੀ ਭਾਈਚਾਰਾ ਵੀ ਹੈ, ਇਹ ਸਾਰਾ ਜਿਹੜੀ ਪੰਜਾਬੀ ਬੈਲਟ ਹੈ ਇਹ ਹਰਿਆਣੇ ਦੀ ਸਾਡੇ ਨਾਲ ਨਹੀਂ ਆਈ।
ਹੂੰ ਹੂੰ
ਸੋ ਹੁਣ ਉਹਨਾਂ ਨੂੰ ਮਤਲਬ ਐ ਕੇਂਦਰਿਤ ਕਰਨ ਲਈ ਉਹਨਾਂ ਨੂੰ ਲੱਗਦਾ ਭਾਜਪਾ ਦੀ ਇਹ ਨੀਤੀ ਲੱਗਦੀ ਹੈ ਕਿ ਜੇ Ravneet Bittu ਹਰਿਆਣੇ 'ਚ ਆ ਗਿਆ ਤਾਂ Ravneet Bittu ਉੱਥੇ ਚਿਹਰਾ ਬਣ ਸਕਦਾ। Ravneet Bittu ਦੇ ਨਾਲ ਸਾਡੇ ਕੋਲ ਸਿੱਖ ਵੋਟ, ਕਿਸਾਨੀ ਵੋਟ ਆ ਸਕਦੀ ਹੈ, ਪੰਜਾਬੀ ਵੋਟ ਆ ਸਕਦੀ ਹੈ। ਉਹ ਪਤਾ ਨਹੀਂ ਕਿਹੜੇ ਭੁਲੇਖੇ 'ਚ ਨੇ ਹੈਂ। ਪਰ ਇੱਕ ਪਾਸੇ Ravneet Bittu ਪੰਜਾਬ ਦਾ, ਇਸ ਲਈ ਉਹਨੂੰ ਲੱਗਦਾ ਕਿ ਪੰਜਾਬ ਵਾਲੇ ਕੋਟੇ 'ਚ ਉਹ ਮੰਤਰੀ ਦੱਸਣ ਨੂੰ ਹੈਗਾ, ਪਰ ਜੇ ਛੇ ਮਹੀਨੇ ਚੋਣ ਨਹੀਂ ਲੜਦਾ, ਕਿਉਂਕਿ ਹਾਰੇ ਹੋਏ ਨੂੰ ਮੰਤਰੀ ਬਣਾਇਆ, ਛੇ ਮਹੀਨੇ 'ਚ ਜਾਂ ਤਾਂ ਉਹਨੂੰ ਲੋਕ ਸਭਾ ਰਾਹੀਂ ਉੱਥੇ ਬਿਠਾਉਣਾ ਪਏਗਾ, ਲੋਕ ਸਭਾ ਦੀ ਚੋਣ ਜੇ ਤੁਸੀਂ ਕਿਸੇ ਹੋਰ ਸੂਬੇ ਤੋਂ ਲੜਾਉਂਦੇ ਹੋ ਤਾਂ ਫਿਰ ਉਹ ਪੰਜਾਬ ਦਾ ਨੁਮਾਇੰਦਾ ਕਾਹਦਾ ਰਿਹਾ।
ਹੂੰ
ਪਰ ਜੇ ਤੁਸੀਂ ਲੋਕ ਸਭਾ ਚੋਣ ਨਹੀਂ ਲੜਾਉਂਦੇ ਫਿਰ ਤੁਸੀਂ ਬਾਇਆ ਰਾਜ ਸਭਾ ਲਿਜਾ ਕੇ ਉਹਨੂੰ ਬਿਠਾਓਗੇ।
ਹੂੰ
ਸੋ ਰਾਜ ਸਭਾ ਹਰਿਆਣੇ 'ਚ ਇੱਕ ਸੀਟ ਖਾਲੀ ਹੈ, ਦੀਪਿੰਦਰ ਹੁੱਡਾ, ਭੁਪਿੰਦਰ ਹੁੱਡੇ ਦਾ ਮੁੰਡਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਸੀ, ਰਾਜ ਸਭਾ ਖਾਲੀ ਹੋਈ ਹੈ, ਜਿੰਨੀ ਮਿਆਦ ਪਈ ਆ ਓਨਾ ਸਮਾਂ ਤਾਂ ਪਿਆ। ਤੇ ਉੱਥੇ ਸਥਿਤੀ ਇਹ ਹੈ ਕਿ ਨੱਬੇ ਸੀਟਾਂ 'ਚੋਂ ਬੇਸ਼ੱਕ ਅੱਜ ਦੀ ਤਰੀਕ 'ਚ ਵੱਡਾ ਅੰਕੜਾ ਭਾਜਪਾ ਕੋਲ ਹੈ, ਪਰ ਜੇ ਵਿਰੋਧੀ ਧਿਰਾਂ ਇਕੱਠੀਆਂ ਹੋ ਜਾਣ ਤਾਂ ਰਾਜ ਸਭਾ ਸੀਟ ਵੀ ਕੱਢ ਸਕਦੀਆਂ, ਜੇ congress, ਇਨੈਲੋ ਤੇ ਜਜਪਾ ਇੱਕ ਪਾਲੇ 'ਚ ਆ ਜਾਣ।
ਬਿਲਕੁਲ।
ਪਰ BJP ਨੂੰ ਇਹ ਪਤਾ ਕਿ ਪਹਿਲਾਂ ਤਾਂ congress ਨਾਲ ਇਕੱਠੀਆਂ ਹੋਣਾ ਇੱਕ ਸਵਾਲ ਹੈ, ਦੂਸਰਾ ਜਜਪਾ ਤੇ ਇਨੈਲੋ ਦਾ ਆਪਣਾ ਘਰੇਲੂ ਕਲੇਸ਼ ਵੱਧ ਹੈ ਰਾਜਨੀਤਿਕ ਕਲੇਸ਼ ਨਾਲੋਂ, ਤੇ ਇਸ ਲਈ ਉਹਨਾਂ ਦਾ ਇਕੱਠੇ ਹੋਣ ਦਾ ਚਾਂਸ ਨਹੀਂ।
ਹੂੰ ਹੂੰ
ਤੇ ਜੇ ਉਹਨਾਂ ਦਾ ਸਾਂਝਾ ਉਮੀਦਵਾਰ ਨਹੀਂ ਆ ਸਕਦਾ ਤਾਂ BJP ਉੱਥੋਂ ਜਿੱਤ ਸਕਦੀ ਹੈ।
ਹੂੰ
ਤੇ Ravneet Bittu ਨੂੰ ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਤੇ ਹਰਿਆਣੇ ਦੀ ਇੱਕੋ ਤਸਵੀਰ ਦੇ ਵਿੱਚੋਂ ਅਸੀਂ ਜੇ ਲੈ ਕੇ ਜਾਵਾਂਗੇ ਤਾਂ ਸਾਡਾ ਪੰਜਾਬ ਵਾਲਾ ਕੰਮ ਵੀ ਸਹੀ ਜਾਊਗਾ ਤੇ ਹਰਿਆਣੇ 'ਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਅਸੀਂ ਸਿੱਖ ਚਿਹਰੇ ਵਜੋਂ ਅੱਗੇ ਵਧਾ ਸਕਦੇ, ਕਿਉਂਕਿ ਹਾਕੀ ਦਾ ਕਪਤਾਨ ਰਿਹਾ ਮੁੰਡਾ ਉੱਥੋਂ ਇਹਨਾਂ ਨੇ ਸਾਹਮਣੇ ਲਿਆਂਦਾ ਸੀ, ਹੈ ਨਾ, Haryana ਤੋਂ ਜਿਤਾ ਕੇ ਉਹਨੂੰ ਮੰਤਰੀ ਵੀ ਬਣਾਇਆ ਸੀ, ਹੈਂ, ਪਰ ਉਹ ਜਿਹੇ ਜਿਹੇ ਵਿਵਾਦ 'ਚ ਫਸਿਆ, ਉਹ ਤੋਂ ਬਾਅਦ ਉਹਨੂੰ ਪਿੱਛੇ ਕਰਨਾ ਪਿਆ ਤੇ ਅੱਜ ਤਾਂ ਉਹਦੇ ਪਰ ਦੋਸ਼ ਵੀ ਤੈਅ ਹੋ ਗਏ ਤੇ ਹੁਣ ਗਵਾਹਾਂ ਦੀਆਂ ਮਤਲਬ ਗਵਾਹ ਦਰਜ ਹੋਣੇ ਸ਼ੁਰੂ ਹੋ ਜਾਣੇ, ਗਵਾਹੀਆਂ ਦਰਜ ਹੋਣੀ ਸ਼ੁਰੂ ਹੋ ਜਾਣੀਆਂ, ਅੱਜ ਦੋਸ਼ ਉਹਦੇ ਪਰ ਤੈਅ ਹੋ ਗਏ।
ਹੂੰ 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 ਹੂੰ
ਸੋ ਇਸ ਲਈ ਹੁਣ ਇਹਨਾਂ ਨੂੰ ਲੱਗਦਾ BJP ਨੂੰ ਕਿ ਅਸੀਂ Ravneet Bittu ਨੂੰ ਪੰਜਾਬੀ ਸਿੱਖ ਚਿਹਰਾ ਹੋਣ ਦੇ ਨਾਤੇ Haryana ਚੋਂ ਅਸੀਂ ਉਸ ਨੂੰ ਫੇਸ ਬਣਾ ਕੇ ਲੈ ਕੇ ਜਾਵਾਂਗੇ, ਸ਼ਾਇਦ ਸਾਡੇ ਨਾਲ ਪੰਜਾਬੀ ਭਾਈਚਾਰਾ ਆ ਜਾਵੇ। ਕਿੰਨੇ ਸਫਲ ਹੁੰਦੇ ਨੇ, ਕਿੰਨੇ ਨਹੀਂ, ਆਉਣ ਵਾਲੀਆਂ ਚੋਣਾਂ ਦੱਸ ਦੇਣਗੀਆਂ ਜਿਹੜੀਆਂ ਹੁਣ Haryana 'ਚ ਵਿਧਾਨ ਸਭਾ ਚੋਣਾਂ ਸਿਰ ਤੇ।
ਹੂੰ ਹੂੰ ਤੇ ਜ਼ਿਮਨੀ ਚੋਣਾਂ ਤੋਂ ਤਾਂ ਡਰਨ ਲੱਗੀ ਹੈ ਜੀ ਭਾਜਪਾ।
ਹਾਂ ਬਿਲਕੁਲ ਜੀ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਜ਼ਿਮਨੀ ਚੋਣਾਂ ਤੋਂ ਭਾਜਪਾ ਨੂੰ ਡਰ ਲੱਗਦਾ।
ਹੂੰ
ਦੇਖੋ, ਆਮ ਚੋਣਾਂ ਹੋਈਆਂ, ਚੋਣਾਂ ਦੇ ਨਤੀਜੇ ਆਏ, ਨਤੀਜਿਆਂ ਦੇ ਨਾਲ ਹੀ ਜਦ ਚੋਣ ਕਮਿਸ਼ਨ ਨੇ ਐਲਾਨ ਕੀਤਾ ਕਿ ਦੇਸ਼ ਦੀਆਂ ਤੇਰਾਂ ਵਿਧਾਨ ਸਭਾ ਸੀਟਾਂ ਦੇ ਜ਼ਿਮਨੀ ਚੋਣਾਂ ਜਿਹੜੀਆਂ ਪਈਆਂ ਨੇ ਅਸੀਂ ਉਹ ਕਰਾਉਣ ਜਾ ਰਹੇ।
ਹੂੰ
ਕਈ ਸੂਬਿਆਂ ਨੇ ਕਿਹਾ ਕਿ ਭਾਈ ਜਿਹੜੇ ਹੁਣੇ ਐਮਪੀ ਬਣੇ ਨੇ ਉਹਨਾਂ ਦੇ ਕਾਰਨ ਕਿੰਨੇ ਐਮਐਲਏ ਐਮਪੀ ਬਣ ਗਏ, ਉਹ ਸੀਟਾਂ ਪੂਰੇ ਦੇਸ਼ 'ਚ ਖਾਲੀ ਹੋਣੀਆਂ ਨੇ, ਇਕੱਠੀਆਂ ਹੀ ਕਰਾ ਲਿਓ।
ਹਾਂ।
ਪਰ ਜਿੱਦਾਂ ਹੀ ਨਤੀਜੇ ਆਏ, ਜਦੋਂ ਕਿ ਢਾਈ ਤਿੰਨ ਮਹੀਨਿਆਂ ਦਾ ਇੱਕ ਲੰਬਾ ਪ੍ਰੋਸੈਸ ਚੋਣ ਪ੍ਰਕਿਰਿਆ ਚੋਂ ਦੇਸ਼ ਲੰਘ ਕੇ ਹਟਿਆ ਸੀ, ਪਰ ਜਦੇ ਚੋਣ ਕਮਿਸ਼ਨ ਨੇ ਨਾਲ ਦੀ ਨਾਲ ਤੇਰਾਂ ਐਲਾਨਤੀਆਂ।
ਹੂੰ
ਜਦੋਂ ਕਿ ਪੱਛਮੀ ਬੰਗਾਲ ਤੱਕ ਤੋਂ ਇਹ ਸਵਾਲ ਖੜਾ ਹੋਇਆ, ਪੱਛਮੀ ਬੰਗਾਲ ਨੇ ਕਹਿੰਦੇ ਸਾਡੀਆਂ ਛੇ ਸੀਟਾਂ ਹੋਰ ਖਾਲੀ ਹੋ ਗਈਆਂ, ਚਾਰ ਤੇ ਤੁਸੀਂ ਹੁਣ ਕਰਾ ਰਹੇ ਹੋ, ਛੇ ਤੇ ਫੇਰ ਕਰਾਉਂਗੇ, ਦਸ ਦੀਆਂ ਦਸ ਇਕੱਠੀਆਂ ਹੀ ਕਰਾ ਲਓ।
ਬਿਲਕੁਲ। ਹੂੰ
ਪੰਦਰਾਂ ਦਿਨ ਵੀਹ ਦਿਨ ਹੋਰ ਰੁਕ ਜਾਓ।
ਹੂੰ
ਪੰਜਾਬ ਦੀ ਇੱਕ ਜ਼ਿਮਨੀ ਚੋਣ ਹੋਈ, ਹੁਣ ਚਾਰ ਹੋਰ ਹੋਣੀਆਂ ਨੇ ਅਜੇ, ਹੈ ਨਾ, ਗਿੱਦੜਬਾਹਾ, ਬਰਨਾਲਾ ਐ ਤੇ ਫੇਰ ਉਹ ਤੋਂ ਬਾਅਦ ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਚਾਰ ਐਮ ਐਲ ਏ ਸਾਡੇ ਐਮਪੀ ਬਣੇ ਨੇ, ਪਰ ਇੱਕ ਅਸਤੀਫੇ ਵਾਲੀ ਜਦੇ ਕਰਾ ਲਈ।
ਹੂੰ ਹੂੰ
ਸੋ ਇਸ ਤਰ੍ਹਾਂ ਤੇਰਾਂ ਸੀਟਾਂ ਤੇ ਜਦੋਂ ਚੋਣ ਹੋਈ ਤੇ ਉਹਦੇ ਨਾਲ ਹੋਇਆ ਇਹ ਕਿ ਜਦੋਂ ਨਤੀਜੇ ਆਏ ਤਾਂ ਭਾਜਪਾ ਕੋਲ ਇੱਕ ਸੀਟ ਆਈ ਤੇ ਐਨਡੀਏ ਕੋਲ ਦੋ ਆਈ।
ਹੂੰ
ਮਤਲਬ ਭਾਜਪਾ ਕੋਲ ਆਪਣੇ ਖਾਤੇ 'ਚ ਤੇਰਾਂ ਚੋਂ ਇੱਕ ਆ ਰਹੀ ਆ, ਸਹਿਯੋਗੀ ਦਲਾਂ ਸਣੇ ਮਿਲਾ ਕੇ ਦੋ ਆ ਰਹੀਆਂ। ਤੇਰਾਂ ਚੋਂ ਗਿਆਰਾਂ ਸੀਟਾਂ ਭਾਜਪਾ ਦੇ ਪਾਲੇ ਚੋਂ ਦੂਰ ਚੱਲੀਆਂ।
ਹੂੰ
ਸੋ ਹੁਣ ਜਿਹੜੀਆਂ ਤੀਹ ਜ਼ਿਮਨੀ ਚੋਣਾਂ ਹੋਣੀਆਂ ਨੇ, ਜਿਹੜੇ ਐਮਪੀ ਬਣੇ ਨੇ ਉਹਨਾਂ ਕਾਰਨ ਜਿਹੜੀਆਂ ਨੇ, ਹੁਣ ਪਿਛਲੇ ਦੋ ਮਹੀਨੇ ਤੋਂ ਚੋਣ ਕਮਿਸ਼ਨ ਸੁੱਤਾ ਪਿਆ, ਹੁਣ ਕੁਛ ਹੀ ਨਹੀਂਗਾ, ਉਹਨਾਂ ਨੂੰ ਯਾਦ ਹੀ ਨਹੀਂ ਆ ਰਿਹਾ ਕਿ ਤੀਹ ਕਰਾਉਣੀਆਂ ਨੇ।
ਹੂੰ
ਇਹਦਾ ਮਤਲਬ ਭਾਜਪਾ ਨਹੀਂ ਚਾਹੁੰਦੀ ਕਿ ਚੋਣਾਂ ਹੋਣ, ਕਿਉਂਕਿ ਭਾਜਪਾ ਨੂੰ ਡਰ ਹੈ ਕਿ ਜੇ ਹੁਣ ਇਹ ਜ਼ਿਮਨੀ ਚੋਣਾਂ ਹੋਈਆਂ ਔਰ ਇਹਦੇ ਨਤੀਜੇ ਵੀ ਤੀਹਾਂ ਦੇ ਉਹ ਤੇਰਾਂ ਵਰਗੇ ਆਏ ਤਾਂ ਅੱਗੇ ਮਹਾਰਾਸ਼ਟਰ ਦੀਆਂ ਵਿਧਾਨ ਸਭਾ ਚੋਣਾਂ ਪਈਆਂ, ਅੱਗੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਪਈਆਂ ਤੇ ਅੱਗੇ Haryana ਦੀਆਂ ਵਿਧਾਨ ਸਭਾ ਚੋਣਾਂ ਪਈਆਂ, ਸੋ ਇਹਨਾਂ ਦੀਆਂ ਚੋਣਾਂ ਤੇ ਫਿਰ ਇਹ ਨਤੀਜੇ ਅਸਰ ਪਾਉਣਗੇ।
ਹੂੰ ਯੈਸ ਹੂੰ ਹੂੰ ਹੂੰ
ਇਸ ਲਈ BJP ਇਸ ਫਾਰਮੂਲੇ ਤੇ ਹੈ ਕਿ ਮਹਾਰਾਸ਼ਟਰ, Haryana ਤੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਇਕੱਠੀਆਂ ਕਰਾ ਦਿਓ, ਉਹਦੇ ਨਾਲ ਹੀ ਆ ਤੀਹ ਵਿਧਾਨ ਸਭਾ ਚੋਣਾਂ ਵੀ ਜਿਹੜੀਆਂ ਜ਼ਿਮਨੀ ਚੋਣਾਂ ਨੇ ਇਹ ਵੀ ਨਾਲੇ ਕਰਾ ਦਿਓ, ਫਿਰ ਜੋ ਨਤੀਜੇ ਆਉਣਗੇ ਦੇਖ ਲਾਂਗੇ। ਪਰ ਜੇ ਜ਼ਿਮਨੀ ਚੋਣਾਂ ਵਾਲੇ ਨਤੀਜੇ ਤੇਰਾਂ ਵਰਗੇ ਆ ਗਏ ਤਾਂ ਸਾਡਾ ਉਹਨਾਂ ਸੂਬਿਆਂ ਤੇ ਅਸਰ ਪੈਣਾ। ਇਸ ਲਈ ਭਾਜਪਾ ਜ਼ਿਮਨੀ ਚੋਣਾਂ ਤੋਂ ਡਰ ਰਹੀ ਆ ਤੇ ਚੋਣ ਕਮਿਸ਼ਨ ਤੇ ਭਾਜਪਾ ਅੱਜ ਕੱਲ੍ਹ ਇੱਕੋ ਹੈ, ਕੋਈ ਫਰਕ ਨਹੀਂ।
ਬਿਲਕੁਲ ਬਿਲਕੁਲ।